ਸਾਹਿਬਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ। ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ।
ਸਾਹਿਬਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ। ਸਾਹਿਬਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ।
ਪੀਰ ਚਰਨ ਕਮਲ
ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋ ਪਾਰਹੀ ਦੇਖਾ ਹੀ ਪਰਵਾਨ।
ਇਹ ਅਰਦਾਸ ਆਪਾਂ ਗੁਰੂ ਚਰਨਾਂ 'ਚ ਕਰਨੀ ਹੈ। ਆਪਾਂ ਸਾਰੇ ਅਰਦਾਸ ਕਰਨੇ ਆ, ਕੀ ਮੰਗਨੇ ਆ, ਕੀ ਮੰਗਣਾ ਚਾਹੀਦਾ, ਕਿਹੜੀਆਂ ਸਾਨੂੰ ਬੇਨਤੀਆਂ ਕਰਨੀਆਂ ਚਾਹੀਦੀਆਂ। ਪਹਿਲੀ ਬੇਨਤੀ ਕਿ ਵਾਹਿਗੁਰੂ ਜੀ ਕਿਰਪਾ ਕਰੋ, ਇਹ ਜਨਮ ਲੇਖੇ ਵਿੱਚ ਲੱਗ ਜਾਵੇ। ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਲੇਖੇ।
ਕਹਿ ਰਵਿਦਾਸ ਆਸ ਲਗ ਜੀਵ ਚਿਰ ਪਇਓ ਦਰਸ਼ਨ। ਅਸੀਂ ਜਨਮਾਂ ਜਨਮਾਂ ਦੇ ਵਿਛੜੇ ਹੋਏ ਹਾਂ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਪਾਏ, ਕੇਤੇ ਨਾਗੁਲੀ ਮੈਂ ਆਏ, ਕੇਤੇ ਪੰਖ ਉਡਾਏ। ਫਿਰਤ ਫਿਰਤ ਬਹੁਤੇ ਜੁਗ ਹਾਰੇ। ਹੁਣ ਬੇਵਸ ਹੋ ਗਏ ਸੀ ਡਿੱਗ ਪਏ ਗੁਰਚਰਨ।
ਜੁਗਾਂ ਦੇ ਜੁਗ, ਚਾਰ ਯੁੱਗ ਦੀ ਉਮਰ ਤਰਤਾਲੀ ਲੱਖ ਵੀਹ ਹਜ਼ਾਰ ਸਾਲ ਦੱਸੀ ਜਾਂਦੀ ਹੈ। ਇੱਥੇ ਸਾਹਿਬ ਕਹਿੰਦੇ ਜੁਗਾਂ ਦੀ ਵੀ ਗਿਣਤੀ ਨਹੀਂ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਤ ਕਹਾਣੀ। ਇਸ ਕਰਕੇ ਆਪਾਂ ਇਹ ਅਰਦਾਸ ਕਰਨੀ, ਸੱਚੇ ਪਾਤਸ਼ਾਹ ਆਪ ਜੀ ਨੇ ਜਨਮ ਬਖਸ਼ਿਆ, ਕਿਰਪਾ ਕਰੋ ਆਪਣੇ ਬਣਾ ਲਓ ਤੇ ਲੇਖੇ ਵਿੱਚ ਲਾ ਲਓ। ਇਹ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੈ ਮਾਲਕਾ। ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੈ ਮਾਲਕਾ। ਪਹਿਲੀ ਬੇਨਤੀ। ਦੂਸਰੀ ਬੇਨਤੀ, ਜਦੋਂ ਅਸੀਂ ਗੁਰੂ ਚਰਨਾਂ ਵਿੱਚ ਆਉਂਦੇ ਹਾਂ, ਗੁਰੂ ਸ਼ਰਨ ਵਿੱਚ ਆਉਂਦੇ ਹਾਂ, ਕੀ ਕਰਨਾ? ਅਸੀਂ ਆਪਣੀ ਮਤ ਮਤ ਦਾ, ਮਨ ਮਤ ਦਾ ਤਿਆਗ ਕਰਨਾ ਤੇ ਗੁਰਮਤਿ ਦੇ ਧਾਰਨੀ ਬਣਨਾ। ਸਾਧ ਸੰਗਤ ਜੀ, ਮਨ ਮਤ ਮੱਥਾ ਟੇਕਦੇ ਆ ਨਾ, ਤੇ ਮੱਥਾ ਟੇਕ ਦਾ ਭਾਵ ਕੀ ਹੈ ਕਿ ਆਪਣੀ ਮਨ ਮਤ ਰੱਖ ਦਿੱਤੀ ਤੇ ਇੱਥੋਂ ਗੁਰੂ ਦੀ ਮੱਤ ਲੈਣੀ ਹੈ। ਦੋ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ। ਸਾਹਿਬ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਡੁੱਬੇ ਸਿਆਣੇ।
ਉਹ ਧਾਰਨ ਕਰਨੀ ਗੁਰਾਂ ਦੀ ਮੱਤ ਪਿਆਰੇ, ਆਪਣੀ ਮੱਤ ਭੇਟ ਕਰੀਏ। ਧਾਰਨ ਕਰਨੀ ਗੁਰਾਂ ਦੀ ਮੱਤ ਪਿਆਰੇ, ਆਪਣੀ ਮੱਤ ਭੇਟ ਕਰੀਏ।
ਉਹ ਧਾਰਨ ਕਰਨੀ ਗੁਰਾਂ ਦੀ ਮੱਤ ਪਿਆਰੇ,
ਆਪਣੀ ਮੱਤ ਭੇਟ ਕਰੀਏ।
ਧਾਰਨ ਕਰਨੀ ਗੁਰਾਂ ਦੀ ਮੱਤ ਪਿਆਰੇ, ਆਪਣੀ ਮੱਤ ਭੇਟ ਕਰੀਏ।
ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਆਪਣੀ ਮਨ ਮਤ ਭੇਟ ਕਰ ਦੇਣੀ ਤੇ ਗੁਰੂ ਦੀ ਮੱਤ ਦੇ ਧਾਰਨੀ ਬਣਨਾ। ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਅਸੀਂ ਗੁਰੂ ਦੀ ਮੱਤ ਧਾਰਨ ਕਰ ਸਕੀਏ। ਤੀਸਰੀ ਬੇਨਤੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਆਪਣੇ ਆਪ ਨੂੰ ਸਰੰਡਰ ਕਰਨਾ ਕਿ ਇਹ ਤਨ ਵੀ ਆਪ ਜੀ ਦਾ, ਮਨ ਵੀ ਆਪ ਜੀ ਦਾ, ਧਨ ਵੀ ਆਪ ਜੀ ਦਾ। ਮੈਂ ਤਾਂ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ।
ਸੁਭਾਗਾ।
ਸਾਧ ਸਭ ਕੁਛ ਗੁਰੂ ਨੂੰ ਅਰਪਣ ਕਰਨਾ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।
ਮੇਰਾ।
ਕਿਆ ਲਾਗੇ ਮੇਰਾ, ਤੇਰਾ ਤੁਝ ਕੋ ਸੌਂਪਤੇ। ਕਿਆ ਲਾਗੈ ਮੇਰਾ, ਤੇਰਾ ਤੁਝ ਕੋ ਸੌਂਪਤੇ।
ਕਿਆ ਲਾਗੈ ਮੇਰਾ ਤੇਰਾ ਤੁਝ ਕੋ ਸੌਂਪ ਤੇ। ਕਿਆ ਲਾਗੈ ਮੇਰਾ ਤੇਰਾ ਤੁਝ ਕੋ ਸੌਂਪ ਤੇ।
ਕਿਆ ਲਾਗੇ ਮੇਰਾ, ਤੇਰਾ ਤੁਝ ਕੋ ਸੌਂਪਤੇ। ਕਿਆ ਲਾਗੇ ਮੇਰਾ, ਤੇਰਾ ਤੁਝ ਕੋ ਸੌਂਪਤੇ।
ਕਿਆ ਲਾਗੈ ਮੇਰਾ ਤੇਰਾ ਤੁਝ ਕੋ ਸੌਂਪ ਤੇ। ਲਾਗੈ ਮੇਰਾ ਤੇਰਾ ਤੁਝ ਕੋ ਸੌਂਪ ਤੇ।
ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ।
ਪਾਈਐ।
ਜਦੋਂ ਤਨ ਗੁਰੂ ਦਾ, ਮਨ ਗੁਰੂ ਦਾ, ਧਨ ਗੁਰੂ ਦਾ ਹੋ ਜਾਏਗਾ, ਫਿਰ ਹੈ ਫਿਰ ਇਹ ਹੁਕਮੀ ਬੰਦਾ ਬਣ ਜਾਏਗਾ। ਸਾਧ ਸੰਗਤ ਜੀ, ਨਿਸ਼ਾਨੀ ਕੀ ਹੈ? ਹਜ਼ਰਤ ਇਬਰਾਹੀਮ ਨੇ ਇੱਕ ਗੁਲਾਮ ਖਰੀਦਿਆ, ਲਿਆਂਦਾ, ਪੁੱਛਿਆ ਕਿ ਐ ਗੁਲਾਮ, ਦੱਸ ਤੇਰਾ ਨਾਮ ਕੀ ਹੈ, ਤੂੰ ਕੱਪੜੇ ਕਿਸ ਤਰ੍ਹਾਂ ਦੇ ਪਹਿਨਦਾ, ਖਾਣਾ ਕਦੋਂ ਖਾਣਾ, ਸੌਣਾ ਕਦੋਂ ਹੈ ਤੇ ਉੱਠਦਾ ਕਦੋਂ? ਉਹਨੇ ਹੱਥ ਜੋੜ ਕੇ ਕਿਹਾ, ਜੀ ਜਿਸ ਵੇਲੇ ਮੈਂ ਆਪ ਮਾਲਕ ਸੀ, ਆਪਣੀ ਮਰਜ਼ੀ ਨਾਲ ਸੌਂਦਾ, ਮਰਜ਼ੀ ਨਾਲ ਉੱਠਦਾ, ਆਪਣੀ ਮਰਜ਼ੀ ਦਾ ਖਾਂਦਾ, ਮਰਜ਼ੀ ਦਾ ਪਹਿਨਦਾ। ਹੁਣ ਮੈਂ ਤੁਹਾਡਾ ਗੁਲਾਮ, ਜਿਹੜਾ ਮਰਜ਼ੀ ਨਾਂ ਰੱਖ ਲਓ, ਜੋ ਮੈਨੂੰ ਪਹਿਨਣ ਨੂੰ ਦਿਓਗੇ ਮੈਂ ਪਹਿਨਾਂਗਾ, ਜੋ ਖਾਣ ਨੂੰ ਦਿਓਗੇ ਖਾਵਾਂਗਾ, ਜਦੋਂ ਕਹੋਗੇ ਸੌਂ ਜਾ ਸੌਂ ਜਾਵਾਂਗਾ, ਜਦੋਂ ਕਹੋਗੇ ਮੈਂ ਉੱਠ ਪਾਵਾਂਗਾ। ਹੁਣ ਮੇਰਾ ਕੋਈ ਹੱਕ ਨਹੀਂ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ।
ਭਾਗਾ।
ਸਾਧ ਸੰਗਤ, ਇੱਕ ਪਾਸੇ ਹੋਣਾ ਪੈਣਾ, ਇੱਕ ਪਾਸੇ, ਇੱਕ ਪਾਸੇ ਮਨਮਤ ਹੈ, ਇੱਕ ਪਾਸੇ ਗੁਰਮਤ ਹੈ। ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਚੱਲਣਗੀਆਂ। ਛੱਜੂ ਭਗਤ ਜੀ ਤੁਰੇ ਜਾਂਦੇ ਆ, ਅੱਗੋਂ ਇੱਕ ਬੀਬੀ ਹੱਥ ਵਿੱਚ ਝਾੜੂ ਹੈ, ਤੁਰੀ ਆਉਂਦੀ ਹੈ। ਦੇਖਿਆ ਬੀਬੀ ਆ ਰਹੀ ਹੈ, ਰਸਤਾ ਛੋਟਾ ਸੀ। ਹੁਣ ਛੱਜੂ ਭਗਤ ਜੀ ਨੇ ਖੱਬੇ ਪਾਸੇ ਹੋਣਾ ਸੀ, ਜਿਵੇਂ ਇੰਡੀਆ ਭਾਰਤ ਵਿੱਚ, ਯੂਕੇ ਵਿੱਚ, ਆਸਟ੍ਰੇਲੀਆ ਵਿੱਚ ਖੱਬੇ ਪਾਸੇ ਚੱਲਦੇ, ਯੂ ਐਸ ਏ ਕੈਨੇਡਾ 'ਚ ਸੱਜੇ ਪਾਸੇ ਚੱਲਦੇ ਪਏ। ਹੋਇਆ ਕੀ ਕਿ ਬੀਬੀ ਤੇ ਠੀਕ ਆਪਣੇ ਖੱਬੇ ਪਾਸੇ ਹੋਈ ਤੇ ਭਗਤ ਛੱਜੂ ਜੀ ਭੁਲੇਖੇ ਨਾਲ ਸੱਜੇ ਹੋ ਗਏ। ਕਈ ਵਾਰ ਸਾਨੂੰ ਭੁਲੇਖਾ ਲੱਗ ਜਾਂਦਾ। ਬੀਬੀ ਨੇ ਸਮਝਿਆ ਇਹ ਉਲਟੇ ਪਾਸੇ, ਮੈਂ ਇੱਧਰ ਹੋ ਜਾਂ, ਤੇ ਛੱਜੂ ਭਗਤ ਜੀ ਨੇ ਸਮਝਿਆ ਮੈਂ ਉਲਟੇ ਪਾਸੇ ਆ, ਮੈਂ ਮੈਂ ਖੱਬੇ ਪਾਸੇ ਹੋ ਜਾਵਾਂ। ਤਿੰਨ ਚਾਰ ਵਾਰ ਖੱਬੇ ਸੱਜੇ ਖੱਬੇ ਸੱਜੇ ਬਰਾਬਰ ਹੋ ਗਏ।
ਬੀਬੀ ਖੜੀ ਹੋ ਗਈ, ਕਹਿਣ ਲੱਗੀ, ਭਗਤ ਜੀ ਇੱਕ ਪਾਸੇ ਹੋ ਜਾਓ। ਦੇਖੋ, ਉਹਦਾ ਮਤਲਬ ਸੀ ਜਾਂ ਖੱਬੇ ਹੋ ਜਾਓ ਜਾਂ ਸੱਜੇ ਹੋ। ਬੀਬੀ ਦਾ ਤੇ ਮਤਲਬ ਸਿਰਫ ਇਹ ਸੀ ਕਿ ਜਾਂ ਤੁਸੀਂ ਰਸਤਾ ਦਿਓ ਜਾਂ ਖੱਬੇ ਹੋ ਜਾਂ ਸੱਜੇ ਹੋ, ਪਰ ਰੱਬ ਦੇ ਪਿਆਰੇ ਹਰ ਚੀਜ਼ ਤੋਂ ਸਿੱਖਿਆ ਲੈ ਲੈਂਦੇ। ਸਿਰ ਝੁਕਾ ਦਿੱਤਾ, ਬੀਬੀ ਤੂੰ ਧੰਨ ਹੈ, ਅੱਜ ਮੈਨੂੰ ਸੋਝੀ ਆ ਗਈ, ਮੈਂ ਦੋਵੇਂ ਪਾਸੇ ਰੱਖਣੇ ਚਾਹੁੰਦਾ ਸੀ, ਤੂੰ ਕਿਹਾ ਇੱਕ ਪਾਸੇ ਹੋ ਜਾਓ, ਮੈਂ ਸੰਸਾਰ ਦਾ ਪੱਖ ਛੱਡ ਕੇ ਤੇ ਰੱਬ ਵਾਲਾ ਪਾਸਾ ਮੰਨ ਲਿਆ, ਇੱਕ ਪਾਸੇ ਹੋ ਜਾਵਾਂਗਾ। ਇੱਕ ਪਾਸੇ ਹੋਣਾ ਪੈਂਦਾ। ਭਗਤ ਨਾਮਦੇਵ ਜੀ ਵੀ ਕਹਿੰਦੇ ਨੇ, ਬਾਣੀ ਵਿੱਚ ਸ਼ਬਦ ਆਉਂਦਾ, ਪਾਰ ਪਰੋਸਨ ਪੂਛ ਲੈ ਨਾਮਾ, ਕਾਪੈ ਸ਼ਾਨ ਛੁਆਈ ਹੋ, ਤੋਪੈ ਦੁਗਣੀ ਮਜ਼ਦੂਰੀ ਦੇਹੋ, ਮੋਕੋ ਬੇਡੀ ਦੇਹੋ ਬਤਾਈ। ਨਾਮਦੇਵ ਜੀ, ਤੂੰ ਤੇ ਗਰੀਬ ਹੈ, ਮੈਂ ਅਮੀਰ ਹਾਂ, ਮੈਨੂੰ ਕਿਸ ਚੀਜ਼ ਦਾ ਘਾਟਾ ਨਹੀਂ। ਉਹ ਬੀਬੀ ਕਹਿੰਦੀ ਆ, ਜਿਹੜਾ ਤੇਰਾ ਘਰ ਬਣਿਆ ਨਾ ਤੇ ਇਹਦਾ ਜਿਹੜਾ ਬਣਾਉਣ ਵਾਲਾ ਹੈ ਕਾਰੀਗਰ, ਉਹਦਾ ਐਡਰੈਸ ਦੇ, ਮੈਂ ਤੇਰੇ ਨਾਲ ਦੁਗਣੀ ਮਜ਼ਦੂਰੀ ਦੇ ਦਿਆਂਗੀ। ਮਾਇਆ ਦਾ ਹੰਕਾਰ ਸੀ ਨਾ। ਤੇ ਭਗਤ ਨਾਮਦੇਵ ਜੀ ਕਹਿੰਦੇ, ਰੀ ਬਾਈ ਬੇਡੀ ਦੇਣ ਨਾ ਜਾਈ, ਦੇਖ ਬੇਡੀ ਰਿਹਾ ਸਮਾਈ, ਬੇਡੀ ਹਮਰਾ ਪ੍ਰਾਣ ਆਧਾਰਾ। ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਜੇ ਕੋ ਸ਼ਾਨ ਛੁਆਵੈ ਹੋ। ਐ ਭੈਣ, ਐ ਬੀਬੀ, ਬੇਡੀ ਧਨ ਪਦਾਰਥ ਨਹੀਂ ਮੰਗਦਾ, ਉਹ ਕੀ ਮੰਗਦਾ, ਉਹਦੀ ਮਜ਼ਦੂਰੀ ਕੀ ਹੈ? ਉਹ ਭਗਤ ਨਾਮਦੇਵ ਜੀ ਆ ਦੱਸਦੇ ਆ, ਉਹ ਮੰਗਦਾ ਹੈ ਬੇਡੀ ਪ੍ਰੀਤ ਮਜ਼ਦੂਰੀ, ਮੰਗਦਾ ਹੈ ਜੀ ਬੇਡੀ ਪ੍ਰੀਤ ਮਜ਼ਦੂਰੀ,
ਮੰਗਦਾ ਹੈ ਬੇਟੀ ਪ੍ਰੀਤ ਮਜ਼ਦੂਰੀ, ਮੰਗਦਾ ਹੈ ਬੇਟੀ ਪ੍ਰੀਤ ਮਜ਼ਦੂਰੀ।
ਪ੍ਰੀਤ ਮਜ਼ਦੂਰੀ ਬੇਟੀ ਪ੍ਰੀਤ ਮਜ਼ਦੂਰੀ, ਪ੍ਰੀਤ ਮਜ਼ਦੂਰੀ ਬੇਟੀ ਪ੍ਰੀਤ ਮਜ਼ਦੂਰੀ।
ਪ੍ਰੀਤ ਮਜ਼ਦੂਰੀ ਬੇਟੀ ਪ੍ਰੀਤ ਮਜ਼ਦੂਰੀ, ਪ੍ਰੀਤ ਮਜ਼ਦੂਰੀ ਬੇਟੀ ਪ੍ਰੀਤ ਮਜ਼ਦੂਰੀ।
ਮੰਗਦਾ ਹੈ ਜੀ ਬੇਟੀ ਪ੍ਰੀਤ ਮਜਬੂਰੀ, ਮੰਗਦਾ ਹੈ ਬੇਟੀ ਪ੍ਰੀਤ ਮਜਬੂਰੀ।
ਉਹ ਮੰਗਦਾ ਹੈ ਬੇਟੀ ਪ੍ਰੀਤ ਮਜਦੂਰੀ, ਮੰਗਦਾ ਹੈ ਬੇਟੀ ਪ੍ਰੀਤ ਮਜਦੂਰੀ।
ਬੇਟੀ ਪ੍ਰੀਤ ਮਨਜ਼ੂਰੀ ਮੰਗੈ, ਜੇ ਕੋ ਸ਼ਾਨ ਸੁਆਵੈ ਹੋ। ਲੋਕ ਕਟੰਬ ਸਭ ਹੋਂ ਤੇ ਤੋਰੈ, ਤੋ ਆਪਨ ਬੇਡੀ ਆਵੈ ਹੋ। ਉਹਨੂੰ ਲੱਭਣ ਦੀ ਲੋੜ ਨਹੀਂ। ਲੋਕ ਕਟੰਬ ਸਭ ਹੋਂ ਤੇ ਤੋਰੈ, ਇੱਕ ਪਾਸੇ ਹੋਣਾ। ਇਹਦਾ ਮਤਲਬ ਇਹ ਨਹੀਂ ਕਿ ਸੰਸਾਰ ਤੋਂ ਕਿਨਾਰਾ ਕਰ ਜਾਣਾ। ਜਿੱਥੇ ਮੋਹ ਹੈ ਉੱਥੇ ਪ੍ਰੇਮ ਆ ਜਾਏਗਾ, ਸਾਰਾ ਸੰਸਾਰ ਹੀ ਆਪਣਾ ਲੱਗੇਗਾ। ਸਾਧ ਸੰਗਤ, ਮੋਹ ਚੋਂ ਨਿਕਲ ਜਾਓ, ਮੋਹ ਤੋੜ ਲੈਣਾ। ਫੇਰ ਕਹਿੰਦੇ ਤੋ ਬੇਡੀ ਤੋ ਆਪਨ ਬੇਡੀ ਆਵੇ, ਆਪੇ ਆ ਜਾਂਦਾ ਉਹ ਤਾਂ, ਉਹ ਧਨ ਪਦਾਰਥਾਂ ਦਾ ਭੁੱਖਾ ਨਹੀਂ। ਸੋ ਇਸ ਕਰਕੇ ਇੱਕ ਪਾਸੇ ਹੋਣਾ ਪੈਣਾ। ਛੱਜੂ ਭਗਤ ਜੀ ਨੇ ਸਿੱਖਿਆ ਲੈ ਲਈ, ਕਿਉਂਕਿ ਰੱਬ ਦੇ ਪਿਆਰੇ ਹਰ ਚੀਜ਼ ਤੋਂ ਸਿੱਖਿਆ ਲੈਂਦੇ। ਸੁਕਰਾਤ ਸਮੁੰਦਰ ਦੇ ਕੰਢੇ ਤੁਰਿਆ ਜਾਂਦਾ ਹੈ। ਇੱਕ ਛੋਟਾ ਬੱਚਾ ਹੱਥ ਵਿੱਚ ਪਿਆਲਾ ਹੈ, ਰੋ ਰਿਹਾ ਹੈ। ਬੇਟਾ ਕਿਉਂ ਰੋਂਦਾ? ਉਹ ਕਹਿੰਦਾ ਜੀ ਮੈਂ ਸਮੁੰਦਰ ਪਿਆਲੇ ਵਿੱਚ ਪਾਉਣਾ। ਬੇਟਾ ਸਮੁੰਦਰ ਬਹੁਤ ਵੱਡਾ ਹੈ, ਤੇਰਾ ਬਰਤਨ ਪਿਆਲਾ ਬੜਾ ਛੋਟਾ ਹੈ, ਸਮੁੰਦਰ ਪਿਆਲੇ ਵਿੱਚ ਨਹੀਂ ਪੈ ਸਕਦਾ। ਜਦ ਇਹ ਕਿਹਾ ਤੇ ਬੱਚਾ ਕਹਿੰਦਾ ਅੱਛਾ, ਸਮੁੰਦਰ ਪਿਆਲੇ ਵਿੱਚ ਨਹੀਂ ਪੈ ਸਕਦਾ ਤਾਂ ਪਿਆਲਾ ਤਾਂ ਸਮੁੰਦਰ ਵਿੱਚ ਪੈ ਸਕਦਾ। ਵਗਾ ਕੇ ਪਿਆਲਾ ਸਮੁੰਦਰ ਵਿੱਚ ਸੁੱਟ ਦਿੱਤਾ। ਸੁਕਰਾਤ ਦਾ ਸਿਰ ਝੁਕ ਗਿਆ, ਜਿਹੜਾ ਕਹਿੰਦਾ ਸੀ ਮੈਂ ਸਭ ਕੁਛ ਜਾਣਦਾ, ਸਮਾਂ ਆਇਆ ਹੋਰ ਵੀ ਹੈ ਜੋ ਮੈਂ ਨਹੀਂ ਜਾਣਦਾ ਤੇ ਅਖੀਰ ਮੈਂ ਕੁਝ ਨਹੀਂ ਜਾਣਦਾ। ਇਹਦਾ ਮਤਲਬ ਕੀ ਹੈ? ਉਸ ਪਿਆਲੇ ਦਾ ਸਮੁੰਦਰ ਵਿੱਚ ਪੈਣਾ, ਆਪ ਗਵਾਈਐ ਤਾਂ ਸਹੁ ਪਾਈਐ।
ਪਾਈ ਹੈ।
ਉਹਦੇ ਵਿੱਚ ਅਭੇਦ ਹੋਣਾ ਹੈ, ਮੈਂ ਮੇਰੇ ਨੂੰ ਖਤਮ ਕਰਨਾ ਹੈ। ਸਿੱਖਿਆ ਲੈ ਲਈ। ਇੱਕ ਨਾਮ ਜਪਣ ਵਾਲਾ ਫਕੀਰ ਇੱਕ ਗਵਾਲੇ ਕੋਲ ਗਿਆ। ਗਵਾਲੇ ਨੇ ਲੈਨ ਲਾਈ ਹੋਈ ਹੈ, ਹਰ ਕਿਸੇ ਕੋਲੋਂ ਪੈਸੇ ਲੈਂਦਾ।
ਓਨਾ ਨਾਪ ਕੇ ਦੁੱਧ ਉਹਦੇ ਬਰਤਨ 'ਚ ਪਾਉਂਦਾ। ਫਕੀਰ ਵੀ ਲਾਈਨ 'ਚ ਖੜ੍ਹਾ ਹੋ ਗਿਆ। ਕੀ ਦੇਖਿਆ, ਇੱਕ ਬਾਹਰੋਂ ਆਇਆ, ਲਾਈਨ ਵਿੱਚ ਖੜ੍ਹਾ ਨਹੀਂ ਹੋਇਆ, ਆਪਣਾ ਬਰਤਨ ਗਵਾਲੇ ਅੱਗੇ ਕਰ ਦਿੱਤਾ। ਉਹਨੇ ਨਾ ਪੈਸਾ ਮੰਗਿਆ ਨਾ ਨਾਪਿਆ, ਬਰਤਨ ਭਰ ਦਿੱਤਾ, ਉਹ ਚਲਾ ਗਿਆ। ਫਕੀਰ ਲਾਈਨ ਵਿੱਚੋਂ ਨਿਕਲ ਕੇ ਜਾ ਕੇ ਗਵਾਲੇ ਦਾ ਹੱਥ ਫੜ ਲੈਂਦਾ। ਐ ਗਵਾਲੇ, ਆਹ ਲਾਈਨ ਲੱਗੀ ਹੋਈ ਹੈ, ਤੂੰ ਪਹਿਲਾਂ ਪੈਸੇ ਲੈਣਾ, ਫਿਰ ਨਾਪ ਕੇ ਦੁੱਧ ਪਾਉਣਾ। ਇਹ ਕੌਣ ਹੈ? ਲਾਈਨ ਵਿੱਚ ਨਹੀਂ ਖੜ੍ਹਾ ਹੋਇਆ, ਉਹਨੇ ਪੈਸਾ ਦਿੱਤਾ ਨਹੀਂ, ਤੂੰ ਮੰਗਿਆ ਨਹੀਂ, ਉਹਨੇ ਬਰਤਨ ਅੱਗੇ ਕਰ ਦਿੱਤਾ, ਤੂੰ ਭਰ ਦਿੱਤਾ, ਮੈਨੂੰ ਦੱਸ। ਗਵਾਲਾ ਕਹਿਣ ਲੱਗਾ, ਫਕੀਰ ਸਾਈਂ, ਇਹ ਮੇਰਾ ਮਿੱਤਰ ਹੈ, ਸੱਜਣ ਹੈ, ਤੇ ਮਿੱਤਰ ਦੇ ਨਾਲ ਕੋਈ ਹਿਸਾਬ ਨਹੀਂ ਹੁੰਦਾ। ਇਹਦੇ ਹੱਥ ਵਿੱਚ ਸੀ ਤਸਬੀਹ, ਇਹਦੇ ਹੱਥ 'ਚ ਸੀ ਮਾਲਾ, ਵਗਾ ਕੇ ਮਾਲਾ ਮਾਰੀ, ਐ ਗਵਾਲੇ, ਅੱਜ ਮੈਨੂੰ ਪਤਾ ਲੱਗਾ ਕਿ ਮਿੱਤਰ ਨਾਲ ਗਿਣਤੀ ਨਹੀਂ, ਮੈਂ ਤੇ ਅੱਲਾਹ ਤਾਲਾ ਨਾਲ ਰੋਜ਼ ਗਿਣਤੀ ਕਰਦਾ ਸੀ, ਮੈਂ ਤੇਰੇ ਨਾਂ ਦੀਆਂ ਇੰਨੀਆਂ ਮਾਲਾ ਫੇਰੀਆਂ। ਆਪਾਂ ਵੀ ਗਿਣਤੀ ਕਰਨੇ ਆ ਨਾ, ਮੈਂ ਇੰਨੇ ਪਾਠ ਕੀਤੇ, ਮੈਂ ਇੰਨੇ ਕੀਤੇ, ਮੈਂ ਇੰਨੇ ਕੀਤੇ, ਮੈਂ ਇੰਨੀ ਸੇਵਾ ਕੀਤੀ। ਅਸੀਂ ਵੀ ਗਿਣਤੀਆਂ ਵਿੱਚ ਪਏ ਹਾਂ। ਜਿੱਥੇ ਪਿਆਰ ਹੁੰਦਾ ਉੱਥੇ ਗਿਣਤੀ ਮਿੰਤੀ ਨਹੀਂ ਹੁੰਦੀ, ਉੱਥੇ ਕੇਵਾਂ ਤੇ ਥਕੇਵਾਂ ਨਹੀਂ ਹੁੰਦਾ, ਉੱਥੇ ਤੇ ਆਪ ਆਪ ਸਭ ਕੁਛ ਸਾਧ ਸੰਗਤ ਜੀ ਬਾਹਰ ਆ ਜਾਂਦਾ, ਗਿਣਤੀ ਮਿੰਤੀ ਤੋਂ ਉੱਪਰ ਹੈ। ਇੱਕ ਪਾਸੇ ਹੋਣਾ ਹੈ ਸਾਧ ਸੰਗਤ ਜੀ। ਗੁਰ ਕੀ ਮਾਤੂ ਲੇਹ ਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਸਿਆਣੇ।
ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਤਨ ਗੁਰੂ ਦਾ, ਜਿਹੜਾ ਤਨ ਗੁਰੂ ਦਾ ਉਹਦੀ ਕੀ ਨਿਸ਼ਾਨੀ ਹੈ ਸਾਧ ਸੰਗਤ? ਜਦੋਂ ਗੁਰੂ ਦੀ ਮੱਤ ਧਾਰਨ ਕਰ ਲਈ, ਉਹ ਅੱਖਾਂ ਪਰਾਇਆ ਰੂਪ ਨਹੀਂ ਤੱਕਣਗੀਆਂ, ਉਹ ਕੰਨ ਚੁਗਲੀ ਨਿੰਦਿਆ ਈਰਖਾ ਦੀ ਗੱਲਾਂ ਨਹੀਂ ਸੁਣਨਗੇ, ਉਹ ਜੀਭਾ ਫਿੱਕਾ ਨਹੀਂ ਬੋਲੇਗੀ, ਉਹ ਹੱਥ ਪੈਰ ਮਾੜੇ ਕਰਮ ਨਹੀਂ ਕਰਨਗੇ, ਉਹ ਅੱਖਾਂ ਇਹੋ ਵੇ ਸੰਸਾਰ ਤੋਂ ਦੇਖਦੇ, ਇਹੋ ਹਰ ਕਾ ਰੂਪ ਹੈ ਰੂਪ ਨਜ਼ਰੀ ਆਇਆ। ਉਹ ਅੱਖਾਂ ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ।
ਜਾਣਾ।
ਉਹ ਅੱਖਾਂ ਪਰ ਤੇਰਾ ਰੂਪ ਨਾ ਵੇਖੈ, ਨੇਤਰ ਸਾਧ ਕੀ ਟਹਿਲ ਸੰਤ ਸੰਗ ਹੇਤ। ਉਹ ਕੰਨ ਏ ਸਰਣੋ ਮੇਰਿਓ ਸਾਚੈ ਸੁਣੈ ਨੂੰ ਪਠਾਏ, ਸਾਚੈ ਸੁਣੈ ਨੂੰ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ।
ਸਤ ਬਾਣੀ।
ਉਹ ਕੰਨ ਨਾਮ ਦੀ ਮਹਿਮਾ ਸੁਣਨਗੇ, ਸਿਫਤ ਸਲਾਹ ਸੁਣਨਗੇ। ਉਹ ਜੇਬਾ ਫਿੱਕਾ ਨਹੀਂ ਬੋਲੇਗੀ, ਉਹ ਜੇਬਾ ਬੋਲੋ ਜਸ ਡੇਬਾ ਨਿਰਾਤ ਪ੍ਰਭ ਆਪਣਾ ਜਨ ਕੀਨੀ ਦਾਤ। ਉਹ ਹੱਥ ਪੈਰ ਖੋਟੇ ਕਰਮ ਨਹੀਂ ਕਰਨਗੇ, ਉਹ ਸੱਚੀ ਕਿਰਤ ਕਰਨਗੇ ਤੇ ਸੇਵਾ ਕਰਨਗੇ। ਇਹ ਨਿਸ਼ਾਨੀ ਹੈ। ਅੱਗੇ ਹੈ ਮਨ ਗੁਰੂ ਦਾ। ਸਾਹਿਬ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ।
ਰਾਸ।
ਸਾਹਿਬ ਆ ਬਚਨ ਕਰਦੇ ਆ।